ਆਖਿਰਕਾਰ ਟਾਵਰ ਤੇ ਚੜਿਆ ਵਿਅਕਤੀ ਤਕਰੀਬਨ 7 ਘੰਟਿਆਂ ਬਾਅਦ ਉਤਰ ਆਇਆ। ਟਾਵਰ ਤੋਂ ਥੱਲੇ ਇਨਸਾਫ ਨਾ ਮਿਲਣ ਕਾਰਨ ਧਾਰੀਵਾਲ ਕ੍ਰਿਸ਼ਨਾ ਗਲੀ ਦਾ ਇੱਕ ਵਿਅਕਤੀ ਅਸ਼ਵਨੀ, ਜੋ ਸਵੇਰੇ ਤਕਰੀਬਨ 7 ਵਜੇ ਦੇ ਕਰੀਬ ਧਾਰੀਵਾਲ ਰੇਲਵੇ ਸਟੇਸ਼ਨ ਦੇ ਕੋਲ ਟਾਵਰ ਦੇ ਉੱਪਰ ਚੜ੍ਹ ਗਿਆ ਸੀ ਅਤੇ ਇਨਸਾਫ ਦੀ ਮੰਗ ਕਰ ਰਿਹਾ ਸੀ, ਜਿਸ ਨੇ ਪ੍ਰਸ਼ਾਸਨ ਤੇ ਵੀ ਸਵਾਲ ਚੁੱਕੇ ਹਨ ਕਿ ਪ੍ਰਸ਼ਾਸਨ ਦੇ ਕੋਲੋਂ ਵੀ ਇਨਸਾਫ ਨਹੀਂ ਮਿਲਿਆ। ਤੇ ਮੌਕੇ ਤੇ ਰੇਲਵੇ ਪੁਲਿਸ ਥਾਣਾ ਧਾਰੀਵਾਲ SHO inspector madam Baljit Kaur ਅਤੇ ਧਾਰੀਵਾਲ ਨਹਿਰ ਤਹਿਸੀਲਦਾਰ ਲਖਵਿੰਦਰ ਸਿੰਘ ਅਤੇ ਹੋਰ ਸ਼ਹਿਰ ਵਾਸੀ ਮੌਕੇ ਤੇ ਪਹੁੰਚੇ ਤੇ ਉਸ ਨੂੰ ਕਈ ਵਾਰ ਬੇਨਤੀ ਕਰਨ ਤੇ ਉੱਤੇ ਉਹ ਥੱਲੇ ਨਹੀਂ ਸੀ ਆ ਰਿਹਾ। ਫਿਰ ਅਸ਼ਵ ਕੁਮਾਰ ਦੇ ਨਜ਼ਦੀਕੀ ਦੋਸਤ ਸਮਾਜ ਸੇਵਕ ਸੁਨੰਦਨ ਸ਼ਰਮਾ ਵੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਤੇ ਬੇਨਤੀ ਕੀਤੀ ਕਿ ਜੋ ਵੀ ਮਸਲਾ ਹੈ, ਅਸੀਂ ਪ੍ਰਸ਼ਾਸਨ ਦੇ ਨਾਲ ਬੈਠ ਕੇ ਗੱਲਬਾਤ ਕਰਦੇ ਹਾਂ, ਜਿਸ ਦੇ ਕਹਿਣ ਤੇ ਉਹ ਤਕਰੀਬਨ 7 ਘੰਟੇ ਬਾਅਦ ਟਾਵਰ ਤੋਂ ਥੱਲੇ ਉਤਰ ਆਇਆ।
ਜਿੱਥੇ ਜਾਣਾ ਉੱਥੇ ਪਹਿਲਾਂ ਪੀਐਮਓ ਕਿਹਾ ਉੱਥੇ ਪਹਿਲਾਂ, ਜਿੱਥੇ ਜਾਣਾ ਪਹਿਲਾਂ।
ਮਗਰ ਹੋਵੇ ਕੋਈ ਵੀ, ਸਾਰੇ ਇੱਥੇ ਰਹੋ। ਬੰਦਾ ਹੀ ਆ, ਕੋਈ ਗੱਲ ਨਹੀਂ, ਦੇਖ ਲਿਆ ਤੁਸੀਂ ਹੁਣ।
ਆਓ ਆਓ ਫਿਰ ਆਓ, ਆਓ ਗੱਲ ਕਰਨੀ ਇੱਥੇ ਬਹਿ ਕੇ।
ਆ ਜਾਓ, ਆ ਜਾਓ, ਆ ਜਾਓ। ਚਲੋ ਬਾਕੀ ਚਲੋ ਸਾਈਡ ਤੇ। ਬੰਦਾ ਕੋਈ ਨਹੀਂ ਆਉਣਾ ਚਾਹੀਦਾ ਸਟੇਸ਼ਨ ਤੇ।
ਚਲੋ ਮੈਂ ਨਹੀਂ ਰੱਖਦਾ ਜੀ ਕੋਈ।
ਨਾ ਗੱਲ ਕਰੋ ਨਾ ਬੇਟੀ ਦੇ ਨਾਲ।
ਗੱਲ ਕਰਨੀ, ਉਹ ਪਰੇਸ਼ਾਨ ਵਿਚਾਰੀ ਬੜੀ ਹੋਈ ਦੀ ਹੈ।
ਉਹ ਪਰੇਸ਼ਾਨ ਹੋਈ ਏਦਾਂ, ਉਹ ਕਿੰਨਾ, ਉਹ ਪਤਾ ਕਿੰਨੇ ਫੋਨ ਕਰ ਰਹੀ ਆ।
ਕਿਹਾ ਵੀ ਇੱਥੇ ਕੱਖ ਨਹੀਂ ਕਰਨਾ ਕਿਸੇ ਨੇ ਵੀ, ਮੈਂ ਕਿਹਾ ਵੀ ਕਰਨਗੇ।
ਕਰਨਗੇ ਕਿਉਂ ਨਹੀਂ?
ਨਾਮ ਨਸੀਬ ਚੰਦ, ਕ੍ਰਿਸ਼ਨਾ ਗਲੀ ਨੰਬਰ 1, ਧਾਰੀਵਾਲ। ਮੇਰੇ ਬੇਟੇ ਦਾ ਕਤਲ ਕਰਵਾਇਆ 19/5/2024 ਨੂੰ, 23 ਨੂੰ, ਸੌਰੀ। ਉਹਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ। ਹਿਊਮਨ ਰਾਈਟ ਚੰਡੀਗੜ੍ਹ ਮੈਂ ਕੇਸ ਕੀਤਾ ਵਾ। ਉੱਥੇ ਵਕੀਲ ਵੀ ਮੈਂ ਖਰੀਦਿਆ ਜਾਂ ਕਿੱਦਾਂ ਸਮਝ ਲਓ, ਮਤਲਬ ਵਕੀਲ ਨੂੰ ਮੈਂ 50,000 ਦਿੱਤਾ, ਮੈਨੂੰ ਕਹਿੰਦਾ ਵੀ 20,000 ਤੁਹਾਡਾ ਬਣਦਾ, ਹੋਰ ਦਿਓ। ਮੈਂ ਕਿਹਾ ਸਰ, ਤੁਹਾਨੂੰ ਕਿਹਾ 50,000 ਦਿੱਤਾ ਵਾ, ਵੀ ਤੁਹਾਨੂੰ ਦੇ ਦਾਂਗਾ, ਪਰ ਕੋਈ ਕੰਮ ਤੇ ਕਰੋ। ਕੰਮ ਕੋਈ ਕੀਤਾ ਨਹੀਂ ਉਹਨਾਂ ਨੇ। ਉਸ ਤੋਂ ਬਾਅਦ 20,000 ਮੈਨੂੰ ਕਹਿੰਦਾ ਮੈਂ ਤਾਂ ਆਵਾਂ ਜੇ 20,000 ਹੋਰ ਦੋਗੇ। ਮੈਂ ਸਰ ਵੀ ਜੇ ਨਾ ਆਓਗੇ ਤਾਂ ਵੀ ਤਾਂ ਕੰਮ ਹੱਲ ਹੋਣਾ ਹੀ ਆ, ਕਰਨਾ ਮੈਂ ਹੈਗਾ ਹੀ ਆ, ਕਿਉਂਕਿ ਮੇਰੇ ਮੁੰਡੇ ਦਾ ਕਤਲ ਹੋਇਆ ਵਾ। ਜੀਰਕਪੁਰ ਜੀ।
ਮੰਗ ਕੀ ਤੁਹਾਡੀ ਕੀ?
ਮੇਰੀ ਮੰਗ ਇਹ ਆ ਵੀ ਜੇਕਰ ਉਹਦਾ ਕਤਲ ਦਾ ਮੇਨ ਹੈਗਾ ਮੁੰਡੇ ਦਾ, ਵੀ ਜੇ ਕਤਲ ਦਾ ਨਾ ਮਿਲਿਆ ਤਾਂ ਮੈਂ ਜੇਕਰ ਇੱਕ ਅੱਧੇ ਨੂੰ ਮੈਂ ਕਰਨਾ ਚਾਹੁੰਦਾ, ਮੈਂ ਕਰ ਸਕਦਾ ਸੀ। ਮੇਰਾ ਮੁੰਡੇ 'ਚ ਜਾਨ ਹੈਗੀ ਸੀ। ਮੇਰਾ ਮੁੰਡੇ ਦੀ ਫੋਟੋ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੈਂ ਤੁਹਾਨੂੰ ਫੋਟੋ ਦੱਸਦਾ ਮੁੰਡੇ ਦੀ, ਇੱਕ ਮਿੰਟ ਜੀ ਸਰ।
ਤੋਂ ਬਾਅਦ ਮੈਂ ਹਿਊਮਨ ਰਾਈਟ ਚੰਡੀਗੜ੍ਹ ਗਿਆ। ਆ ਜਾਅਲੀ ਸੰਮਨ ਕਰਾਏ ਦੇ ਮੈਨੂੰ ਜੀ। ਆ ਕੱਟ ਵੱਢ ਸਾਫ ਪਤਾ ਲੱਗਾ, Additional Director General of Police, DGP Punjab, ਇਹਨਾਂ ਨੂੰ ਜਾਅਲੀ ਸੰਮਨ ਹੋਏ ਦੇ ਆ। ਇਹ ਸੰਮਨ ਜਿਹੜੇ ਆ, ਜੇਕਰ ਇਹਨਾਂ ਨੂੰ ਨਹੀਂ ਸੰਮਨ ਹੋਏ, ਇੱਥੇ ਕੱਟ ਹੁੰਦਾ, ਕਿਉਂਕਿ ਬਾਕੀਆਂ ਦੇ ਉੱਤੇ ਕੱਟ ਵਾ, ਕਟਿੰਗ ਕੀਤੀ ਦੀ ਹੈ ਥੱਲੇ, ਜਿੱਦਾਂ ਕਟਿੰਗ ਕੀਤੀ ਨਾ, ਇੱਦਾਂ ਕਟਿੰਗ ਕੀਤੀ ਹੋਈ ਆ।
ਜਿਹੜਾ ਤੁਸੀਂ ਉਹਤੇ ਕੰਪਲੇਨ ਨਹੀਂ ਕੀਤੀ ਜਦੋਂ?
ਮੈਂ ਬੜਾ ਕੁਝ ਕੀਤਾ ਵਾ, ਸੁਣਵਾਈ ਕਿਤੇ ਨਹੀਂ ਹੁੰਦੀ। ਉਹ ਕਹਿੰਦਾ ਤੂੰ ਵੱਧ ਤੋਂ ਵੱਧ ਮਾਨ ਸਾਹਿਬ ਕੋਲ ਚੱਲ ਜਾਏਗਾ ਨਾ, ਮਾਨ ਸਾਹਿਬ ਵੀ ਕਰ ਸਕਦੇ ਆ, ਜੇ ਤੇ ਫੋਨ ਉਹਦਾ ਮੰਗਾਣਾ ਵਾ, ਫੋਨ ਚੋਂ ਡਿਟੇਲ ਕਢਾਉਣੀ ਆ। ਮੈਨੂੰ ਸੁਨੰਦਨ ਸ਼ਰਮਾ ਭਾਜੀ ਨੇ ਕਿਹਾ ਤੇ ਮਤਲਬ ਮੈਨੂੰ ਯਕੀਨ ਦਵਾਇਆ ਗਿਆ ਵੀ ਮੈਂ ਸੁਪਰੀਮ ਕੋਰਟ ਵਿੱਚ ਆਪਾਂ ਕੇਸ ਪਾਵਾਂਗੇ, ਜੇਕਰ ਇਨ ਕੇਸ ਇਨਸਾਫ ਨਹੀਂ ਮਿਲਦਾ ਤੇ ਫਿਰ ਉਸ ਕਰਕੇ ਮੈਂ ਥੱਲੇ ਆਇਆ।
ਧਾਰੀਵਾਲ ਦੇ ਚੜਿਆ ਹੋਇਆ ਸੀਗਾ ਜੀ।
ਇਹ ਤਾਂ ਕੋਈ ਘਰੇਲੂ ਮਸਲੇ ਸੀਗੇ ਜੀ ਪੁਰਾਣੇ ਇਹਨਾਂ ਦੇ, ਮਤਲਬ ਕੋਈ ਕੇਸ ਕੂਸ ਚੱਲਦਾ ਵਾ, ਉਹਦੇ ਸੰਬੰਧ 'ਚ ਕਹਿੰਦਾ ਮੈਨੂੰ ਇਨਸਾਫ ਨਹੀਂ ਮਿਲਿਆ, ਉਹਦਾ ਕਰਕੇ ਇਹ ਟਾਵਰ ਤੇ ਚੜ੍ਹੇ ਸੀ।
ਸਰ, ਕਿਵੇਂ ਹੁਣ ਜਿਹੜਾ ਆ ਗਿਆ ਥੱਲੇ ਜੀ?
ਹਾਂਜੀ, ਆ ਨਾਇਬ ਤਹਿਸੀਲਦਾਰ ਸਾਹਿਬ ਆਏ ਸੀਗੇ, ਨਾਲ SHO ਆਪਣੇ ਧਾਰੀਵਾਲ ਸੀਗੇ ਤੇ ਹੋਰ ਵੀ ਉਹਨਾਂ ਦੇ ਜਿਹੜੇ ਜਾਣਕਾਰ ਬੰਦੇ ਬੁਲਾਏ, ਉਹਨਾਂ ਨੇ ਮੋਟੀਵੇਟ ਕਰਕੇ ਇਹਨਾਂ ਨੂੰ ਜਿਹੜਾ ਸਹੀ ਸਲਾਮਤ ਜਿਹੜਾ ਉਹ ਨੀਚੇ ਆ ਗਿਆ।